ਸਰਬੋਤਮ ਜਿਹੜੀ ਵਾਰਡ ਚ ਪ੍ਰਚਾਰ ਕਰਨ ਆਏ ਜੀ ਤੇ ਕੌਣ ਨੇ ਉਮੀਦਵਾਰ ਅੱਜ ਅਸੀਂ ਵਾਰਡ ਨੰਬਰ 17 ਦੇ ਵਿੱਚੋਂ ਉਮੀਦਵਾਰ ਕਮਲੇਸ਼ ਚੌਧਰੀ ਉਹਨਾਂ ਦੀ ਵਾਰਡ ਦੇ ਵਿੱਚੋਂ ਦੋਰ ਤੋਂ ਦੋਰ ਕਰਨ ਵਾਸਤੇ ਤੁਰੇ ਆਂ ਅਤੇ মিডিਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਕਿ ਜਿਹੜਾ ਸਾਡੇ ਕੋਲ ਪਹੁੰਚੇ ਇਸ ਤਰ੍ਹਾਂ ਦਾ ਹੰਗਾਰਾ ਜਿਹੜਾ ਵਾਰਡ ਵਿੱਚੋਂ ਮਿਲ ਰਿਹਾ ਵੇਖੋ ਜੀ ਸਾਨੂੰ 3-4 ਦਿਨ ਹੋ ਗਏ ਆ ਮੇਰੇ ਕੋਲ ਤੇ ਖੈਰ ਸਾਰਾ ਸ਼ਹਿਰ ਹੀ ਆ ਸਾਰੀਆਂ ਵਾਰਡਾਂ ਦੇ ਵਿੱਚ ਮੈਂ ਜਾ ਰਿਹਾ ਵਾਂ ਬਹੁਤ ਵਧੀਆ ਅੰਗਾਰਾ ਮਿਲ ਰਿਹਾ ਵਾ ਕੋਈ ਐਡੀ ਗੱਲ ਨਹੀਂ ਬੜੀ ਲੀਡ ਦੇ ਨਾਲ ਆਪਾਂ ਜਿੱਤਾਂਗੇ ਕੀ ਉਹ ਟ੍ਰਾਂਸਪੋਰਟਾਂ ਨੂੰ ਕਿਹੜੇ ਉਹ ਵਿਕਾਸ ਕਾਰਜਾਂ ਦਾ ਮਤਲਬ ਤੁਸੀਂ ਦੱਸ ਕੇ ਸਰਕਾਰ ਦੀਆਂ ਨੀਤੀਆਂ ਘਰ ਘਰ ਜਿਹੜੀਆਂ ਪਾ ਰਹੀਆਂ ਵਿਕਾਸ ਵੇਖੋ ਜੀ 75% ਤੇ ਅਸੀਂ ਕੀਤੇ ਆ 25% ਰਹਿਦੇ ਵੀ ਹੋਣਗੇ ਕੋਈ ਸ਼ਹਿਰ ਦੀ ਸੜਕਤ ਵੇਖ ਲਓ ਬਣਨ ਵਾਲੀ ਹੋਵੇ ਤੇ ਸਾਰੀਆਂ ਲਗਭਗ ਕੰਪਲੀਟ ਨਹੀਂ ਦੰਪ ਦੇ ਚਲੇ ਜੋ ਜਿਹੜਾ ਵੀ ਤੁਹਾਡੇ ਕੋਲ ਆਉਂਦਾ ਵਾ ਵੀ ਡੰਪ ਦਾ ਕੀ ਕੀਤਾ ਜਾ ਕੇ ਵੇਖ ਲੋ ਇੱਕ ਮਹੀਨੇ ਤੱਕ ਉਹ ਵੀ ਖਤਮ ਹੋ ਜਾਉ। ਉੱਥੇ ਮਸ਼ੀਨਾਂ ਲੱਗੀਆਂ ਵਾ ਸਾਰਾ ਉਹ ਖਤਮ ਹੋ ਰਿਹਾ। ਵੱਖ-ਵੱਖ ਪਾਰਟੀਆਂ ਵੱਲੋਂ ਕੇਸ ਨਾਲ ਮੁਕਾਬਲਾ ਕਰਦੇ ਆ ਆਮ ਆਦਮੀ ਪਾਰਟੀ। ਵੇਖੋ ਜੀ ਸਾਡੇ ਹਿਸਾਬ ਨਾਲ ਦੇ ਸਾਡਾ ਮੁਕਾਬਲਾ ਕਿਸੇ ਪਾਰਟੀ ਦੇ ਨਾਲ ਵੀ ਨਹੀਂ ਹੈਗਾ। ਕਿਉਂਕਿ ਮੌਜੂਦਾ ਸਰਕਾਰ ਆ ਸਾਨੂੰ ਬਹੁਤ ਵਧੀਆ ਹੰਗਾਰਾ ਜਿਹੜਾ ਉਹ ਮਿਲ ਲਿਆ ਵਾ। ਇਹੋ ਜੀ ਕੋਈ ਗੱਲ ਨਹੀਂ 25 ਦੀ 25 ਵਾਰਾਂ ਜਿਹੜੀਆਂ ਬੜੀ ਸ਼ਾਨ ਨਾਲ ਜਿੱਤਾਂਗੇ। ਉਹ ਟ੍ਰਾਂਸਪੋਰਟਾ ਨੂੰ ਕਿਹੜੀ ਉਹ ਅਪੀਲ ਕਰਨੀ ਚਾਹੋਗੀ ਵੇਖੋ ਜੀ ਮੈਂ ਤੇ ਅਪੀਲ ਇਹੋ ਹੀ ਕਰੂੰਗਾ ਵੀ ਵੇਖੋ ਮੌਜੂਦਾ ਸਰਕਾਰ ਆ ਜੇ ਹੋਰ ਕਿਤੇ ਵੋਟ ਪਾਉਂਦੇ ਆ ਤੇ ਉੱਥੋਂ ਮਿਲਣਾ ਦੇ ਕੁਛ ਨਹੀਂ ਅਪੀਲ ਤੇ ਇਹੋ ਹੀ ਕਰਦੇ ਆ ਵੀ ਇਸ ਪਾਰਟੀ ਨੂੰ ਤਗੜੀ ਹੋ ਗਈ ਦਿਤਾਓ ਤੇ ਇਹਨਾਂ ਦੇ ਕੋਲੋਂ ਹੀ ਵਿਕਾਸ ਹੋਣਾ ਵਾ ਇਹਨਾਂ ਨੂੰ ਹੀ ਗਰੰਟਾ ਮਿਲ ਸਕਦੀਆਂ ਵਾ ਤੇ ਸ਼ਹਿਰ ਦਾ ਚੰਗੀ ਤਰ੍ਹਾਂ ਜਿਹੜਾ ਵਿਕਾਸ ਹੋ ਸਕੇ ਕਿਹੜੇ ਮੁੱਖ ਮੁੱਦਿਆਂ ਨੂੰ ਲੈ ਕੇ ਜੜੀ ਟੋਨ ਲੜੀ ਜਾ ਰਹੇ ਨੇ ਵੇਖੋ ਜੀ ਮੁੱਖ ਮੁੱਦੇ ਸਾਡੇ ਜਿਹੜੇ ਆ ਸਾਰੇ ਉਹੀ ਲਾਲੋ ਸੀ ਯੂਰੇਜ ਦਾ ਪਹਿਲੋਂ ਕਿੱਡਾ ਮੰਦੀ ਹਾਲ ਹੁੰਦੀ ਸੀ ਹੁਣ ਬਿਲਕੁਲ ਸੁਧਾਰਿਆ 19 ਕੀ ਥਾ ਦੇ ਹੋਊਗਾ ਸੜਕਾਂ ਦਾ ਵਿਕਾਸ ਅਹੀਂ ਸਾਰੇ ਸ਼ਹਿਰ ਦੇ ਘਰੇ ਘਰੇ ਕੀਤਾ ਕੋਈ ਇੱਕ ਅਧੀ ਰਹਿੰਦੀ ਹੋਊਗੀ ਬਾਕੀ ਇਹ ਆ ਵੀ ਸਾਰੇ ਦਾ ਸਾਰਾ ਵਿਕਾਸ ਤੇ ਬਿਲਕੁਲ ਐ ਸਹੀ ਸਲਾਮ ਚ ਚੱਲਣ ਡਿਆ ਵਾ ਵਿਰੋਧੀ ਜਵੇਂ ਰੌਲਾ ਪਾਈ ਜਾਣ ਜਿਹੜੇ ਰੌਲਾ ਪਾਉਂਦੇ ਉਹਨੂੰ ਗੁੱਟੋ ਫੜ ਕੇ ਲੈ ਜਾਇਓ ਵੀ ਵਿਖਾਓ ਕਿੱਥੇ ਕੀ ਹੈਗਾ ਨੁਕਸਾਨ ਕੀ ਹੋਇਆ ਕਮ ਕੇਸ ਨੰਬਰ ਰਿਵਾਰਡ ਤੋਂ ਜਿਹੜੀ ਆ ਤੁਸੀਂ ਲੜ ਰਹੇ ਤੇ ਕੀ ਤੁਹਾਡਾ ਇਸ ਵਰਦ ਦੇ ਵਿੱਚ ਮੈਂ ਕਾਫੀ ਲੰਬੇ ਸਮੇਂ ਸੇ ਕੰਮ ਕਰ ਰਹੀ ਹਾਂ ਜੈਸੇ ਕਿ ਸੁੰਦਰਕਰਨ ਕਮੇਟੀ ਦੀ ਵੀ ਮੈਂਬਰ ਹੈਗੀ ਹਮੇ ਮੈਂ ਜਿਹੜੇ ਖੰਬੇ ਲਗੇ ਆ ਆਪਣੇ ਡਿਵਾਈਡਰ ਤੇ ਇੱਕ ਇਹ ਕਥਮਾ ਪ੍ਰਿੰਟ ਕਰਾਇਆ ਸਾਰੀ ਲਾਈਟ ਮੈਂ ਚੇਂਜ ਕਰਾਈ ਹੈਗੀ ਹੈ ਜਿਹੜੇ ਡਿਵਾਈਡਰਾਂ ਦੀ ਸਫਾਈ ਹੈ ਵੇਖੋ ਤੁਸੀਂ ਡਿਵਾਈਡਰਾਂ ਸਾਰੇ ਲਿਸਟੇ ਪਏ ਸਾਰੇ ਇਹ ਸਭ ਤੋਂ ਜ਼ਿਆਦਾ ਮੁਸ਼ਕਲ ਸੀ ਮੇਰੇ ਬਾਅਦ ਦੇ ਵਿੱਚ ਸੀਵਰ ਦੀ ਸਾਰੇ ਜੋਧਪੁਰ ਦੇ ਵਿੱਚ ਸੀਵਰ ਦਾ ਪਾਣੀ ਬਹੁਤ ਹੀ ਖਲੋਤਾ ਰਹਿੰਦਾ ਸੀ ਉਹ ਹੁਣ ਸਾਰੇ ਵਧੀਆ ਚੱਲਦੇ ਪਏ ਆਪਾਂ ਸੋਬਰ ਸਕਰ ਦੇ ਨਾਲ ਉਹਨਾਂ ਦੀ ਸਫਾਈ ਕਰਾਈ ਸੀ ਜਦੋਂ ਤੇ ਸੀਵਰ ਪਏ ਸੀ ਆਜ ਤੱਕ ਉਹਨਾਂ ਦੀ ਕੋਈ ਸਫਾਈ ਨਹੀਂ ਹੋਈ ਹੁਣ ਸਾਰੇ ਕੁਝ ਵਧੀਆ ਚੱਲਦੇ ਪਏ ਬਾਾਕੀ ਮੈਂ ਕਹੂੰਗੀ ਕਿ ਮੈਂ ਤੁਹਾਨੂੰ ਲੱਗੂਗਾ ਕਿ ਮੈਂ ਆਪਣੀ ਤਾਰੀਫ ਉਹਦ ਕਰ ਰਹੀ ਹਾਂ ਤੁਸੀਂ ਇਹਨਾਂ ਦੇ ਨਾਲ ਸਵਾਲ ਕਰੋ ਬਾਕੀ ਗੱਲਾਂ ਇਹ ਆਪ ਦੱਸਿਓ ਤੁਹਾਨੂੰ ਕਿ ਮੈਂ ਕਿੰਨੇ ਕੰਮ ਕਰਦੇ ਹਾਂ 17 ਵਾਰਡ ਦੇ ਵਿੱਚ ਤੁਸੀਂ ਲੋਕਾਂ ਦੇ ਘਰਾਂ ਤੱਕ ਪਹੁੰਚ ਕਰਦੇ ਪਏ ਜੋ ਕਿਹੜੇ ਮੁੱਖ ਕਾਰਨ ਜਿਹੜੇ ਆ ਉਹ ਤੁਹਾਨੂੰ ਸਾਹਮਣੇ ਆਏ ਨੇ ਮੇਰੀ ਵਾਰਡ ਦੇ ਵਿੱਚ ਮੈਨੂੰ ਕੋਈ ਕਾਰਨ ਨਹੀਂ ਆਇਆ ਕਿਉਂਕਿ ਜਦੋਂ ਤੋਂ ਪਾਰਟੀ ਆਪਣੀ ਬਣੀ ਹੈ ਮੈਂ ਲਗਾਤਾਰ ਇਹਨਾਂ ਦੇ ਘਰ ਜਾ ਜਾ ਕੇ ਪ੍ਰੋਬਲਮ ਇਹਨਾਂ ਦੀ ਸੋਲਵ ਕੀਤੀ ਹੈ ਮੈਨੂੰ ਕੋਈ ਮੁਸ਼ਕਲ ਨਹੀਂ ਆ ਰਹੀ ਆਪਣੇ ਵਾਰਡ ਦੇ ਵਿੱਚ ਕੋਈ ਛੋਟੀ ਮੋਟੀ ਮونی ਵੀ ਹੈ ਤਾਂ ਉਹ ਆਪਾਂ ਦੋ ਤਰੀਕੇ ਬਾਅਦ ਉਹਨਾਂ ਦੀ ਪ੍ਰੋਬਲਮ ਸੋਲਵ ਕਰੀਏ ਵਾਕ ਮੇਰੀ ਵਾਰਡ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਸਾਰੇ ਮੇਰੇ ਨਾਲ ਹੈ ਅਗਰ ਹੈਗੀ ਤਾਂ ਬੀਬੀਆਂ ਨਹੀਂ ਖਲੋਤੀਆਂ ਤੁਸੀਂ ਸਵਾਲ ਕਰ ਸਕਦੇ ਹੋ ਬਾਕੀ ਵਾਰਡ ਦੇ ਵੋਟਰਾਂ ਸੋਟਰਾਂ ਨੂੰ ਕਿਹੜੀ ਫੀਲ ਕਰਨਾ ਚਾਹੀਦੀ ਮੈਂ ਇਹ ਹੀ ਕਰਨੀ ਚਾਹੂੰਗੀ ਕਿ ਉਹ ਵੀ ਤਗੜੇ ਹੋ ਕੇ ਆਪਣਾ ਸਨਾਵ ਲੜੀ ਰਹੇ ਬਾਕੀ ਸਾਰੀ ਸੀਟ ਆਪਾਂ ਜਿੱਤेंगे ਵਧੀਆ ਤਰੀਕੇ ਨਾਲ ਜੀ ਕੀ ਨਾਂ ਦੇ ਤੇ ਕਿਹੜਾ ਵਾਰਡ ਚੋਂ ਦੇ ਤੁਸੀਂ ਹਾਂਜੀ ਸਰ ਮੇਰਾ ਨਾਮ ਰਣਜੀਤ ਕੌਰ ਪੰਨੂ ਹੈ ਮੈਂ 17 ਨੰਬਰ ਵਾਰਡ ਮੈਮ ਦੇ ਨਾਲ ਆ ਕਿਸ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਮਤਲਬ ਲੰਬੇ ਸਮੇਂ ਤੋਂ ਇਹਦੇ ਵਾਰਡ ਨਾਲ ਜੁੜੇ ਆ ਤੇ ਵਾਰਡ ਦੇ ਜਿਹੜੇ ਵਿਕਾਸ ਦੇ ਕੰਮ ਮਤਲਬ ਹਾਂਜੀ ਸਰ ਦੇਖੋ ਇਹ 2-3 ਸਾਲ ਤੋਂ ਵਾਰਡ ਨੰਬਰ 12 ਸੀ ਦੀ ਮੈਮ ਕੋਲੇ ਉਹਨਾਂ ਦੇ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਨਾਲ ਕੰਮ ਕੀਤੇ ਹੋਇਆ ਵਿਦਆਊਟ ਕਿਸੇ ਲगाव ਦੇ ਨਾਲ ਠੀਕ ਹੈ ਮੀਨਸ ਕਿ ਇਸ ਤਰ੍ਹਾਂ ਜੋ ਵੀ ਇਹਨੇ ਤਰੀਫ ਜਿੰਨੀ ਕੀਤੀ ਜਾਵੇ ਉਨੀ ਹੀ ਕੱਟ ਹੈ ਜੀ ਵਿਸ਼ਵਾਸਿਤ ਹੁੰਦੇ ਜੀ ਵਾਰਡ ਵਾਸੀ ਅਸੀਂ ਹੁਣ ਇਹੀ ਵਾਰਡ ਨੰਬਰ ਜੋ 17 ਮੈਮ ਨੂੰ ਮਿਲੀ ਹੋਈ ਹੈ ਅਸੀਂ ਉਹਨਾਂ ਨੂੰ ਇਹੀ ਕਵਾਂਗੇ ਕਿ ਜਿਸ ਤਰ੍ਹਾਂ ਇਹਨਾਂ ਨੇ ਇਮਾਨਦਾਰੀ ਨਾਲ ਵਾਰਡ ਨੰਬਰ 12 ਦੇ ਵਿੱਚ ਕੰਮ ਕੀਤਾ ਉਸੇ ਤਰ੍ਹਾਂ ਹੀ 17 ਵਾਰਡ ਨੰਬਰ ਵਿੱਚ ਕੰਮ ਕਰਨਗੇ ਔਰ ਕੱਲ ਅਸੀਂ ਵਾਰਡ ਨੰਬਰ 17 ਦੇ ਵਿੱਚ ਗਏ ਆ ਗੁਰੂ ਅਰਜਨ ਦੇਵ ਕਲੋਨੀ ਜਿੱਥੋਂ ਕੇ ਬਹੁਤ ਹੀ ਜ਼ਿਆਦਾ ਸਾਨੂੰ ਪਿਆਰ ਪ੍ਰੇਮ ਮਿਲਿਆ ਹੈ ਸਾਨੂੰ ਕੁਝ ਘਰਾਂ ਨੇ ਮਿੱਕੇ ਕਰੇ ਖੜਕੇ ਕੋਲ ਡਰਿੰਕਸ ਵਗੈਰਾ ਚਾਹ ਵਗੈਰਾ ਪਲਾਈ ਹੈ ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕੀਤੀ ਗਈ ਹੈ ਹਾਂਜੀ ਫੌਜ ਸਾਹਿਬ ਸੁਖੇ ਬਾੜ ਨੰਬਰ 17 ਦੇ ਵਿੱਚ ਰੋਡ ਜਿਹੜੀ ਆ ਕਹਿੰਦੇ ਮੈ ਜੋ ਲੋਕਾਂ ਦਾ ਕਿਹੋ ਜਿਹਾ ਹੰਗਾਰਾ ਮਿਲਦਾ ਪਿਆ ਲੋਕਾਂ ਦਾ ਬਹੁਤ ਵਧੀਆ ਹੰਗਾਰਾ ਜੀ ਸਭ ਤੋਂ ਪਹਿਲਾਂ ਉਹ ਮੀਡੀਆ ਦਾ ਧੰਨਵਾਦ ਜਿਨ੍ਹਾਂ ਨੇ ਆ ਕੇ ਤੁਹਾਡਾ ਇੰਟਰਵਿਊ ਲਈ ਆ ਇਹਨਾਂ ਨੂੰ ਆਪਣੇ ਸ਼ਹਿਰ ਦੇ ਬਾਰੇ ਜਿਹੜਾ ਚੰਗੀ ਤਰ੍ਹਾਂ ਜਾਣਕਾਰੀ ਦੇ ਦਿੰਦੇ ਆ ਸਾਡਾ ਸ਼ਹਿਰ ਜਿਹੜਾ ਤਰੰਤਾ ਨਾ ਇੱਕ ਨੰਬਰ ਤੇ ਚੱਲ ਰਿਹਾ ਸਭ ਤੋਂ ਪਹਿਲਾਂ ਅਸੀਂ ਰੋਡ ਠੀਕ ਕਰਵਾਏ ਸੀਵਰੇਜ ਠੀਕ ਕਰਵਾਏ ਉਹਨਾਂ ਬਿਜਲੀ ਦਾ ਕੰਮ ਜਿਹੜਾ ਉਹ ਪੂਰਾ ਓਕੇ ਹੋ ਰਿਹਾ ਹੋਰ ਵੀ ਕੋਈ ਨਿੱਕੇ ਮੋਟੇ ਜਿਹੜੇ ਕੰਮ ਐ ਕੋਈ ਉਹ ਸਾਰੇ ਜਲਦੀ ਤੋਂ ਜਲਦੀ ਸਾਡੇ ਹੋ ਰਹੇ ਆ ਸਭ ਤੋਂ ਮੇਨ ਸਾਡਾ ਕੂੜੇ ਕਰਕਟ ਦਾ ਜਿਹੜਾ ਕੂੜੇ ਦਾ ਢੇਰ ਲੱਗਾ ਸੀਗਾ ਉਥੇ ਗੱਡੀਆਂ ਲੱਗੀਆਂ ਜੀਸੀਬੀ ਲੱਗੀਆਂ ਉਥੇ ਸਾਂਹ ਸਾਂਹ ਕੇ ਕੂੜਾ ਜਿਹੜਾ ਬਾਹਰ ਪਹੇਜ ਜਾਂਦਾ ਨੂੰ ਘਰ ਘਰ ਜਾਂਦੇ ਪਏ ਜੋ ਲੋਕਾਂ ਨੂੰ ਵੋਟ ਕਹਿਣ ਵਾਸਤੇ ਕਿਹੜੀਆਂ ਜਿਹੜੀਆਂ ਅਹਿਮ ਜਿਹੜੀਆਂ ਮਸਲੇ ਲੋਕਾਂ ਦਾ ਦੱਸਦੇ ਫਿਰੇ ਨੇ ਜਿਹੜੇ ਵਾਰਾਂ ਦੇ ਮੁਸ਼ਕਲ ਹੁੰਦੀਆਂ ਉਹ ਇਹ ਹੱਲ ਕਰਦੇ ਆ ਬਾਕੀ ਕੋਈ ਇਹੋ ਜਿਹੀ ਵੀ ਮੁਸ਼ਕਲ ਨਹੀਂ ਜਿਹੜੀ ਸੜਕਾਂ ਬਣੀ ਹੋਵੇ ਜਾਂ ਕਿਹੜੇ ਘਰ ਗਲੀ ਬੰਨ੍ਹ ਵਾਲੀ ਆ ਉਹਦੀ ਬਣਾਵਾਂਗੇ ਜਿੱਥੇ ਕੋਈ ਟਾਇਲ ਲੱਗਣ ਵਾਲੀ ਹੈ ਟਾਇਲ ਲਾਵਾਂਗੇ ਜਿਤਨਾ ਰੋਡ ਦੇ ਨਾਲ-ਨਾਲ ਸਾਰੇ ਸ਼ਹਿਰ ਦੇ ਵਿੱਚ ਟੈਲੀਆਂ ਨਹੀਂ ਲੱਗ ਚੁੱਕੀਆਂ ਤੇ ਇਸੇ ਤਰ੍ਹਾਂ ਜੇ ਕੋਈ ਗਲੀ ਵੀ ਰਹਿੰਦੀ ਹੋਈ ਤੇ ਉਹਦਾ ਗਲੀ ਦਾ ਵੀ ਕੰਮ ਪੂਰਾ ਕੰਪਲੀਟ ਕੀਤਾ ਜਾਊਗਾ ਪਾਰ ਨੰਬਰ 17 ਤੇ ਲੋਕਾਂ ਨੂੰ ਲਾਸਟ ਕੀ ਅਪੀਲ ਰਵੇ ਲੋਕਾਂ ਨੂੰ ਅਪੀਲ ਹੈ ਕਿ ਭੀ ਆਂਬਾਦੀ ਪਾਰਟੀ ਸਰਕਾਰ ਦੇ ਤਾਂ ਆਂਬਾਦੀ ਪਾਰਟੀ ਦੇ ਜਿਹੜੇ ਆ ਐਮਸੀ ਚੁਣੋ ਜਿੰਨਾਂ ਦੀ ਅੱਗੇ ਆਉਣ ਵਾਲੇ ਸਮੇਂ ਤੇ ਗਰਾਂਡੀ ਵਧ ਆ ਸਕੇ ਤੇ ਸ਼ਹਿਰ ਦਾ ਵਿਕਾਸ ਵੀ ਹੋ ਸਕੇ ਹਾਂ ਜੀ ਪਾ ਜੀ ਕੀ ਨਾਮ ਤੁਹਾਡਾ ਤੇ ਕੀ ਕਹਿੰਦੇ ਜੀ ਮੇਰਾ ਨਾਮ ਰੀਨੂ ਰੰਦਾਵਾ ਤੇ ਮੈਡਮ ਜਗੇ ਕਮਲੇਸ਼ ਚੌਧਰੀ ਸਾਡੇ ਵਾਰਡ ਤੋਂ ਹੈਗੇ 17 ਨੰਬਰ ਵਾਰਡ ਤੋਂ ਤੋਂ ਬਸ ਇਹਨਾਂ ਦੇ ਅਸੀਂ ਵੱਤੋਂ ਵੱਤ ਇਹਨਾਂ ਸਹਯੋਗ ਦੇਣਾ ਬਹੁਤ ਇਹਨਾਂ ਨੇ ਕੰਮ ਕੀਤੇ ਸਾਡੇ ਵਾਰਡ ਲਈ ਅੱਜ ਇਹਦਾ ਮੈਗਾ ਲਾਈਟਸ ਲਗਵਾਈਏ ਟੱਕਰ ਸਾਫਾਟਕ ਲੱਗੇ ਪੀਸ ਐਕੈਡਮੀ ਹੈ ਇਥੇ ਨਾ ਨੇ ਬੜੇ ਗੰਦ ਪਏ ਹੁੰਦੇ ਸੀਗੇ ਉਥੇ ਟਾਈਲਾਂ ਲਗਵਾਈਆਂ ਉਹ ਸਾਫ ਸਾਰਾ ਚੁਕਾਕ ਚੁਕੋ ਕੇ ਲਾਈਟਾਂ ਬੜੀ ਲੱਗੀਆਂ ਰੋਡ ਮੇ ਟਾਈਲਾਂ ਸਾਰੀ ਕਰਾਈ ਹੈ ਉਹਨਾਂ ਨੇ ਡਿਵਾਈਡਰ ਵਗੈਰਾ ਹੈ ਬਜ਼ੁਰਗ ਮਹਿਲਾ ਜਿਹੜੀ ਹੈ ਉਹਨਾਂ ਦੇ ਨਾਲ ਜਾ ਜਾ ਕੇ ਉਹਨਾਂ ਨੇ ਘਰੋਂ ਕਰੀ ਬਹੁਤ ਉਹਨਾਂ ਦੀ ਹੈਲਪ ਕੀਤੀ ਹੈ ਤੇ ਪੈਨਸ਼ਨ ਆਵਰਤ ਪੈਨਸ਼ਨ ਜਿੰਨੀ ਲਗਵਾਈਆਂ ਬੱਚਾਂ ਦੇ ਡਿਸੇਬਿਲਟੀ ਸਰਟੀਫਿਕੇਟਸ ਹੈ ਸਟਰੀਟ ਲਾਈਟਸ ਹੈ ਬਹੁਤ ਇਹਨਾਂ ਨੇ ਵਾਰਡ ਲਈ ਵੱਤੋਂ ਵੱਤ ਜਿਹੜੀ ਕੋਈ ਇੰਨਾ ਦਾ ਇੰਟਰਸਟ ਨਹੀਂ ਸੀਗਾ ਫਿਰ ਵੀ ਇਹਨਾਂ ਨੇ ਮਤਲਬ ਕੀਤਾ ਕੋਈ ਅ ਫਿਰ ਵੀ ਇਹਨਾਂ ਨੇ ਮਤਲਬ ਜੋ ਸਾਡੀ ਐਕਸਪੈਕਟੇਸ਼ਨ ਨਹੀਂ ਸੀਗੀ ਉਹ ਤੋਂ ਵੱਧ ਇਹਨਾਂ ਨੇ ਕੀਤਾ ਸਾਡੇ ਲਈ ਤੇ ਅਸੀਂ ਬਸ ਇਹੀ ਚਾਹੁੰਦੇ ਆ ਕਿ ਇਹ ਸਾਡੇ ਐਮਸੀ ਸਾਹਿਬ ਬਣ ਕੇ ਆਨ ਤੇ ਅੱਗੇ ਜਿਹੜੀ ਹੋਰ ਸਮੱਸਿਆ ਸਾਡੀ ਉਹ ਵੀ ਕਰਨ ਤੇ ਕੱਲ ਅਸੀਂ ਗੁਰੂ ਅਰਜਨ ਦੇਵ ਕਲੋਨੀ ਗਏ ਸੀਗੇ ਉੱਥੇ ਇਹਨਾਂ ਦੇ ਏਰੀਆ ਨਹੀਂ ਸੀਗਾ ਤੇ ਬਿਫੋਰ 15 ਡੇਸ ਦੀ ਇਹਨਾਂ ਨੂੰ ਉਹ ਏਰੀਆ ਮਿਲਿਆ ਹੈ ਤੇ ਉਧਰ ਵੀ ਬੜੀ ਕੰਪਲੇਂਟ ਸੀਗੀ ਉਹਨਾਂ ਦੀ ਤੇ ਕਹਿੰਦੇ ਕੋਈ ਕਰਨੀ ਹੁਣ ਇੱਥੇ ਤੇ ਮੇਰਾ ਹੋ ਗਿਆ ਹੈ ਆਲਮੋਸਟ ਜਿਹੜਾ ਰਹਿ ਗਿਆ ਉਹ ਮੈਂ ਕਰਾਂਗੀ ਤੇ ਹੁਣ ਜਿਹੜੀ ਮੈਨੂੰ ਆ ਤੁਸੀਂ ਮੇਰਾ ਸਹਿਯੋਗ ਦੇ ਕੇ ਮੈਨੂੰ ਐਮਸੀ ਬਣਾਓਗੇ ਤੇ ਫਿਰ ਮੇਰਾ ਸਾਰਾ ਫੋਕਸ ਹੁਣ ਮਤਲਬ ਮੈਕਸਿਮਮ ਫੋਕਸ ਮੇਰਾ ਗੁਰਵਰਜਨ ਦੇਵ ਕਲੋਨੀ ਵਾਲੀ ਰਹੇਗਾ ਮੈਡਮ ਨੇ ਸਾਨੂੰ ਇਹ ਵੀ ਕਮਿਟ ਕੀਤਾ ਸੀ ਹਾਂਜੀ